ਤੁਹਾਡੇ ਲਈ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚ ਚੁੱਕੇ ਹਾਂ ਜੀ। ਵਧੀਆ ਰੇਟਾਂ ਦੇ ਵਿੱਚ ਵਧੀਆ ਗੱਡੀਆਂ ਤੁਹਾਡੇ ਇਲਾਕੇ ਦੀਆਂ ਆਪਾਂ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਪੂਰੀ ਕਰਦੇ ਹਾਂ ਅੱਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਚੈਨਲ ਦਾ ਵਟਸਐਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮਸ਼ੀਨਰੀ, ਮੋਟਰਸਾਈਕਲ ਕੁਝ ਵੀ ਹੈ, ਉੱਪਰ ਨੰਬਰ ਦੇਖੋ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ ਚੈਨਲ ਦਾ ਨੰਬਰ ਆ ਵਟਸਐਪ। ਇਸ ਨੰਬਰ ਤੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਸੈਂਟਰੋ ਮਾਲਕ ਨੇ ਭੇਜੀ ਹੈ ਸੇਲ ਵਾਸਤੇ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ, ਪੰਜਾਬ ਨੰਬਰ ਹੈ ਜੀ। ਚਿੱਟੇ ਰੰਗ ਦੀ ਗੱਡੀ ਹੈ, ਗੱਡੀ ਬਹੁਤ ਵਧੀਆ ਹੈ, ਮਾਡਲ ਦੋ ਹਜ਼ਾਰ ਨੌ ਹੈ ਤੇ ਗੱਡੀ ਫਾਸਟ ਓਨਰ ਹੈ ਜੀ, ਪਹਿਲੇ ਨਾਮ ਗੱਡੀ ਆਹ, ਕੰਡੀਸ਼ਨ ਨਵੀਂ ਹੈ ਜੀ, ਰੰਗ ਕਿਸੇ ਪਾਸੋਂ ਨਹੀਂ ਹੋਈ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਸੰਗਰੂਰ ਮਾਲਕ ਦੇ ਘਰੇ, ਸੰਗਰੂਰ ਇਹਨਾਂ ਦਾ ਇਲਾਕਾ ਜੀ। ਇੱਕ ਪੱਚੀ ਡਿਮਾਂਡ ਹੈ, ਅੰਦਰੋਂ ਬਹੁਤ ਵਧੀਆ, ਮਾਲਕ ਨੇ ਸਾਰਾ ਕੁਝ ਦੱਸਿਆ। ਕਿਸੇ ਨੇ ਜਾ ਕੇ ਦੇਖਣੀ ਹੋਵੇ, ਬਾਕੀ ਤੁਸੀਂ ਜਾ ਕੇ ਦੇਖ ਲਿਓ, ਟਰਾਈ ਲੈ ਲਿਓ ਤੇ ਉਹ ਤੋਂ ਬਾਅਦ ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜੂਗਾ। ਕਾਗਜ਼ ਪੱਤਰ ਚੈੱਕ ਕਰ ਲਿਓ। ਬਾਕੀ ਜਿਨ੍ਹਾਂ ਦੀ ਗੱਡੀ ਹੈ, ਜੇ ਤੁਸੀਂ ਆਪਦੀ ਤਸੱਲੀ ਲਈ ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਕਰ ਸਕਦੇ ਹੋ, ਨੜਿਨਵੇਂ ਇੱਕ ਸੌ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ। ਤੇ ਸੈਕਿੰਡ ਗੱਡੀ ਆਪਾਂ ਮਹਿੰਦਰਾ ਦੀ ਐਕਸ ਯੂ ਵੀ ਲੈ ਕੇ ਪਹੁੰਚੇ ਹਾਂ ਜੀ। ਐਕਸ ਯੂ ਵੀ ਗੱਡੀ ਹੈ ਤਿੰਨ ਸੌ, ਠੀਕ ਹੈ ਜੀ, ਪੰਜਾਬ ਨੰਬਰ ਹੈ, ਕੰਡੀਸ਼ਨ ਆਲ ਓਕੇ ਹੈ ਜੀ, ਜਮਾ ਨਵੀਂ ਗੱਡੀ ਹੈ ਤੇ ਗੱਡੀ ਜਮਾ ਹੀ ਨਹੀਂ ਚੱਲੀ ਹੋਈ ਜੀ, ਕੁੱਲ ਤੇਤੀ ਚੌਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਤੇ ਜੈਨੂਅਨ ਚੱਲੀ ਹੋਈ ਹੈ, ਮਾਲਕ ਨੇ ਲੈਤੀ ਸੀਗੀ, ਪਰਸਨਲ ਚੱਲੀ ਹੋਈ ਹੈ। ਮਾਡਲ ਹੈ ਦੋ ਹਜ਼ਾਰ ਵੀਹ ਜੀ, ਵੀਹ ਮਾਡਲ ਹੈ, ਦਸਵੇਂ ਗਿਆਰ੍ਹਵੇਂ ਮਹੀਨੇ ਦੀ ਤੇ ਗੱਡੀ ਸਨਰੂਫ ਮਾਡਲ ਹੈ ਜੀ, ਸਨਰੂਫ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਵਧੀਆ ਗੱਡੀ ਹੈ। ਮਾਲਕ ਨੇ ਕਿਹਾ ਵੀ ਮਾੜੀ ਮੋਟੀ ਕੁ ਚਲਾਈ ਹੈ ਦੋ ਤਿੰਨ ਸਾਲਾਂ 'ਚ ਤੇ ਗੱਡੀ ਐਵੇਂ ਹੀ ਖੜੀ ਹੈ ਜੀ, ਚੱਲਦੀ ਹੈ ਨਹੀਂ, ਘਰੇ ਖੜੀ ਰਹਿੰਦੀ ਹੈ, ਮਾੜੀ ਮੋਟੀ ਚਲਾਈ ਹੈ, ਜਿੰਨੀ ਕੁ ਚੱਲੀ ਹੈ ਤੇਤੀ ਚੌਂਤੀ ਹਜ਼ਾਰ ਚੱਲੀ ਹੋਈ ਹੈ ਤੇ ਗੱਡੀ ਦੀ ਡਿਮਾਂਡ ਅੱਠ ਲੱਖ ਅੱਸੀ ਹਜ਼ਾਰ ਰੁਪਈਆ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਈ, ਅੰਦਰ ਬਾਹਰੋਂ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਵੀ ਪਸੰਦ ਆਈ ਹੋਵੇ ਆਹ ਗੱਡੀ, ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ, ਮਾਲਕ ਦੇ ਏਰੀਆ 'ਚ, ਠੀਕ ਹੈ ਜੀ। ਤੇ ਗੱਲ ਕਰਨੀ ਹੈ ਕੋਈ ਤਾਂ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਪਚਾਨਵੇਂ ਜ਼ੀਰੋ ਚੌਦਾਂ ਤਿਰਾਸੀ ਤਿੰਨ ਸੌ ਪੰਜਾਹ। ਹੁਣ ਤੁਸੀਂ ਦੇਖੋ ਇੱਕ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਗੱਡੀ ਹੈ ਜੀ zen, zen ਗੱਡੀ ਹੈ, ਫਾਜ਼ਿਲਕਾ ਮਾਲਕ ਦਾ ਏਰੀਆ ਤੇ ਕੰਡੀਸ਼ਨ ਵਧੀਆ ਜੀ, ਪਾਸਿੰਗ ਖਤਮ ਹੈ ਜੀ, ਪਾਸਿੰਗ ਹੈ ਨਹੀਂ ਗੀ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਗੱਡੀ ਦੇ ਵਿੱਚ ਕੋਈ ਕਮੀ ਨਹੀਂ, ਗੱਡੀ ਦਾ ਇੰਜਣ ਗੇਅਰ ਬਹੁਤ ਵਧੀਆ, ਰੇਟ ਵੀ ਬਹੁਤ ਘੱਟ ਹੈ ਪਚਵੰਜਾ ਹਜ਼ਾਰ, ਬਾਕੀ ਹੋ ਜਾਊਗਾ ਲੈਸ ਬੈਸ। ਦੋ ਹਜ਼ਾਰ ਦੋ ਮਾਡਲ ਹੈ, ਵੀ ਐਕਸ ਆਈ, ਪੈਟਰੋਲ ਤੇ ਗੱਡੀ ਹੈ ਜੀ, ਦਿੱਲੀ ਨੰਬਰ ਹੈ, ਪੰਜਾਬ 'ਚ ਟਰਾਂਸਫਰ ਹੋਈ ਹੈ, ਟਾਇਰ ਚਾਲੀ ਤੋਂ ਪੰਤਾਲੀ ਪੈਸੇ।
ਤੇ ਫਾਜ਼ਿਲਕਾ ਏਰੀਆ 'ਚ ਗੱਡੀ ਖੜੀ ਹੈ, ਜਾ ਕੇ ਦੇਖਣੀ ਵੀ ਜਾ ਕੇ ਦੇਖ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਸੀ, ਗੱਲ ਤੁਸੀਂ ਆਪੇ ਪੂਰੀ ਕਰ ਲਿਓ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਮਾਲਕ ਨਾਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੀਏ ਦੱਸਿਓ ਮੈਨੂੰ ਕਮੈਂਟ ਕਰਕੇ ਜਰੂਰ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਐਡ ਆਪਾਂ ਜਲਦੀ ਲਗਾ ਦਾਂਗੇ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਨਵੇਂ ਤੁਸੀਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰ ਦਿਓ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜਰੂਰ ਮਾਰ ਦਿਓ ਜੀ।